ਹਾਂਜੀ ਬਾਬਿਓ, ਕੀ ਹਾਲ ਚਾਲ ਸਾਰਿਆਂ ਦਾ? ਤੇ ਲਓ ਬਈ, ਕਰਦੇ ਆਂ ਵਲੌਗ ਦੀ ਸਟਾਰਟਿੰਗ। ਤੇ ਤੁਸੀਂ ਵੀ ਕਹਿੰਦੇ ਹੋਵੋਗੇ ਯਾਰ ਵੀਡੀਓ ਪਾਉਂਦਾ ਨਹੀਂ ਕਰਦਾ ਨਹੀਂ ਨਾ, ਦਸ ਦਸ ਦਿਨ ਲੰਘ ਜਾਂਦੇ ਵੇਚ ਦੀ, ਦਸ ਕਦੇ ਦਸ ਦਿਨ ਤਾਂ ਲੰਘ ਹੀ ਜਾਂਦੇ ਆ। ਉਹ ਕਾਰਨ ਤੁਹਾਨੂੰ ਮੈਂ ਦੱਸਦਾ ਵੀ ਅੱਜ ਕੀ ਚੱਕਰ ਸੀਗਾ, ਵੀ ਮਤਲਬ ਵੀਡੀਓ ਕਿਉਂ ਘੱਟ ਪਾਉਣੇ ਆਪਾਂ। ਬਸ ਹੁਣ ਵੀਡੀਓ ਰੋਜ਼ ਪਾਇਆ ਕਰਾਂ। ਉਹ ਆਪਣੇ ਪਹਿਲਾਂ ਆਪਾਂ ਕਰਨੇ ਚੈਨਲ ਦਾ ਵਾਚ ਟਾਈਮ ਪੂਰਾ ਤੇ ਠੀਕ ਹੈ, ਉਹ ਹੋ ਗਿਆ ਦਸ ਦਿਨ ਪਹਿਲਾਂ ਪੂਰਾ ਬਈ ਆਪਣਾ। ਹੋ ਸਕਦਾ ਮੈਂ ਸਕਰੀਨਸ਼ਾਟ ਵਿੱਚ ਲਾ ਦੂੰ, ਚਲ ਚੈਨਲ ਮੋਨੀਟਾਈਜ਼ ਕਰਾਈ ਨੇ, ਗੱਪ ਨਹੀਂ ਮਾਰਦੇ ਆਪਾਂ ਬਈ। ਤੇ ਥੋੜ੍ਹਾ ਜਿਹਾ ਕੰਮ ਰਹਿੰਦਾ ਹਜੇ, ਮੰਨ ਲਾ ਹਜੇ ਟਿੱਕ ਟੁੱਕ ਲੱਗਣ ਰਹਿੰਦੀਆਂ ਹੈਗੀਆਂ, ਉਹ ਤਾਂ ਹੀ ਮੈਂ ਕਿਹਾ ਚੱਲ ਵਾਚ ਟਾਈਮ ਪੂਰਾ ਹੋਇਆ ਕਰਾਂ, ਮੈਂ ਕਿਹਾ ਸੈਟਿੰਗ ਕਰ ਲਈਏ ਚੈਨਲ ਦੀ, ਕਿਉਂਕਿ ਫੇਰ ਹੀ ਫਾਇਦਾ ਵੀ ਤੁਹਾਨੂੰ ਪਤਾ ਗਾ, ਊਂ ਤਾਂ ਫਾਇਦਾ ਵੀ ਕੋਈ ਹੈ ਨਹੀਂ ਇਹ ਚੀਜ਼ ਦਾ ਵੀ ਮਤਲਬ ਵੀ ਆਪਾਂ ਆਖੀਏ ਬਿਨਾਂ ਚੈਨਲ ਮੋਨੀਟਾਈਜ਼ ਹੋਏ ਬਿਨਾਂ ਵੀ ਆਪਾਂ ਵੀਡੀਓ ਪਾਈ ਜਾਵਾਂਗੇ, ਤਾਂ ਇਹ ਵੀਡੀਓ ਨਹੀਂ ਪੈਂਦੀਆਂ ਸੀਗੀਆਂ ਆਪਾਂ ਤੋਂ। ਤੇ ਹੁਣ ਆਪਾਂ ਵੀਡੀਓ ਪਾਇਆ ਕਰਾਂ, ਹਜੇ ਚੈਨਲ ਹੋਇਆ ਵੀ ਨਹੀਂ ਮੋਨੀਟਾਈਜ਼ ਹਜੇ, ਗੱਪ ਮਾਰੀ ਜਾਈਏ ਆਪਾਂ ਵੀ ਹੋ ਗਿਆ, ਹਜੇ ਹੋਇਆ ਵੀ ਨਹੀਂ। ਤੁਹਾਨੂੰ ਮੈਂ ਵਿੱਚ ਸਕਰੀਨਸ਼ਾਟ ਲਾ ਦੂੰਗਾ ਸਾਰਾ ਉਹ। ਤੇ ਇੱਕ ਤੁਹਾਨੂੰ ਪਤਾ ਹੀ ਹੈ ਅੱਜ ਹੀ ਕੱਲ੍ਹ ਨੂੰ ਵੀਡੀਓ ਆ, ਨਾਲ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਭਾਂਜਾ ਹੋਇਆ, ਤੇ ਕਮੈਂਟਾਂ 'ਚ ਸਾਰੇ ਵਧਾਈਆਂ ਦੇ ਦਿਓ, ਰਾਤ ਪਟਾਕੇ ਚਲਾਏ ਸੀਗੇ। ਤੇ ਅੱਜ ਵੀਡੀਓ ਬਣਾਈ ਜਾਂਦਾ ਮੈਂ, ਤੇ ਤੜਕੇ ਵੀਡੀਓ ਪੈ ਜੂ, ਹੋ ਸਕਦਾ ਮੈਂ ਆਥਣੇ ਵੀਡੀਓ ਪਾ ਸਕਦਾ, ਠੀਕ ਹੈ, ਜਿੰਨਾ ਕੁ ਮੈਥੋਂ ਹੋ ਸਕਿਆ। ਵੀਡੀਓ ਛੋਟੀ ਵੀ ਹੋ ਸਕਦੀ ਆ। ਮੈਂ ਚਲ ਹੁਣ ਵੀਡੀਓ ਰੋਜ਼ ਪਾਇਆ ਕਰਾਂ ਡੇਲੀ ਆਪਾਂ, ਠੀਕ ਆ, ਡੇਲੀ ਵਲੌਗ ਪਾਇਆ ਕਰਾਂਗੇ ਡੇਲੀ ਰੋਜ਼, ਇਹੋ ਜਿਹੀ ਗੱਲ ਨਹੀਂ, ਡੇਲੀ ਪਾਇਆ ਕਰਾਂਗੇ ਹੁਣ। ਤੇ ਤੁਹਾਨੂੰ ਪਤਾ ਹੀ ਚੈਨਲ ਦੀ ਥੋੜ੍ਹੀ ਪ੍ਰੋਬਲਮ ਸੀਗੀ, ਹੁਣ ਸਕਰੀਨਸ਼ਾਟ ਵਿੱਚ ਲਾ ਦੂੰਗਾ ਮੈਂ ਵੀ ਤਾਂ ਵੀ <clears throat> gap ਤਾਂ ਦਿੰਦੇ ਸੀ, ਦਸ ਦਿਨ ਹੋ ਗਏ ਵੀਡੀਓ ਪਾਈ ਨੂੰ। ਤਾਂ ਹੁਣ ਤਾਂ ਭਰਾ ਵੀ ਵਿੱਚੋਂ ਕਹਿਣੋਂ ਹਟ ਕੇ ਕੀ ਆਖਦੇ ਵੀ ਯਾਰ ਕਿੱਦਾਂ ਆਖ ਦਿੰਦੇ ਸੀਗੇ ਵੀ ਬਈ ਵੀਡੀਓ ਕਿਉਂ ਨਹੀਂ ਪਾਉਂਦਾ ਤੂੰ, ਤੇਰੇ ਵਲੌਗ ਕਿਉਂ ਨਹੀਂ ਆਉਂਦੇ। ਹੁਣ ਭਰਾ ਉਹ ਵੀ ਕਹਿਣੋਂ ਹਟ ਗਏ, ਆਹ ਚੱਕਰ ਆ ਗਿਆ। ਚਲੋ ਕੋਈ ਨਹੀਂ, ਫਿਰ ਅੱਜ ਮੈਂ ਵਲੌਗ ਦੀ ਸਟਾਰਟਿੰਗ ਕਰ ਹੀ ਦਿੱਤੀ ਆਪਾਂ ਲਗਭਗ ਮੇਰੇ ਹਿਸਾਬ ਨਾਲ। ਤੇ ਫਿਰ ਹੁਣ ਕਰਦੇ ਹਾਂ ਕੰਮ ਧੰਦਾ ਕੋਈ, ਕਹਿੰਦਾ ਬਾਲ ਬੂਲ ਚੱਲ ਕੇ ਆਉਣੇ ਹੈਗੇ, ਬਾਲ ਚੱਲਦੇ ਹਾਂ, ਸਮਾਨ ਸੱਲਾ ਲੈ ਕੇ ਆਉਣਾ ਕੋਈ ਮਾੜਾ ਮੋਟਾ, ਤੇ ਫਿਰ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ। ਲਓ ਬਈ ਚੱਲ ਪਏ ਬਾਦਲ, ਲੈਂਦੇ ਆ ਜਾ ਕੇ ਸਮਾਨ ਜਵਾਕ ਦਾ, ਟੌਰ ਟੂਲ ਦਾ ਲੈਣਾ। ਹੁਣ ਤਾਂ ਜਵਾਕ ਵਾਸਤੇ ਸਮਾਨ ਇਕੱਠਾ ਕਰਦਾ ਫਿਰਦਾ ਮੈਂ ਤਾਂ। ਹੁਣ ਚੱਲਦੇ ਆ ਫਿਰ, ਫਿਰ ਕਰਾਂਗੇ ਅੱਜ ਪਾਰਟੀ ਪੂਰਟੀ ਕਰਾਂਗੇ ਹੱਥ ਨੇ, ਚੱਲਾਂਗੇ ਮੈਂ ਮਨਪ੍ਰੀਤ ਤੇ ਬਲਜੀਤ ਤਿੰਨੇ ਵੇਹਣੇ ਕਰਾਂਗੇ, ਵੇਖਣਾ ਕੀ ਕਰਨਾ ਹੀ ਹੈ, ਕੋਈ ਚੱਕਰ ਦਿਖਾਵਾਂਗੇ ਹੋ ਸਕਿਆ ਤਾਂ ਸ਼ੇਅਰ ਕਰਦੇ ਹੁਣ। ਲਓ ਵੀ ਸਮਾਨ ਸਮੂਨ ਲੈ ਲਿਆ, ਹੁਣ ਚੱਲਦੇ ਆ ਘਰੇ, ਫਿਰ ਹੁਣ ਕਰਦੇ ਹੁਣ ਸ਼ੇਅਰ ਕੀ ਕਰਨਾ ਵੀ ਨਹੀਂ ਕਰਨਾ।
ਚਲੋ ਚੱਲਦੇ ਹਾਂ। ਚਾਚਾ ਜੀ, ਕੀ ਹਾਲ ਚਾਲ ਹੈ?
ਓਕੇ ਜੀ ਓਕੇ, ਵਧੀਆ ਮਹਾਰਾਜ। ਆ ਸਿਰ ਮਰਾਲਾ ਧੱਕੇ ਨਾਲ ਹੀ ਇਹਦਾ ਬਾਹਲਾ ਭੈੜਾ, ਟ੍ਰਿਮਰ ਨਾਲੋਂ ਵੀ ਭੈੜਾ ਤਾਂ ਨਾਲੋਂ ਹੀ ਲਾ ਦੂਗਾ ਇਹਦਾ।
ਭੈਣ ਦੀ ਭੈਣ ਦਾ ਛੋਲਾ ਦੀ ਪੱਤੀ ਦਾ।
ਕੋਈ ਨਾ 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 ਗਾਲ ਨਹੀਂ ਕੱਢਣੀ।
ਚੱਲ ਕੁਛ ਹੁੰਦਾ, ਗਲਤੀ ਫਲਤੀ ਹੋ ਗਈ। ਤੇ ਆਪਾਂ ਵੀ ਲੈ ਚੱਲੀਏ ਕਬੂਤਰ, ਰੱਖ ਲਈਏ ਮੈਂ ਕਿਹਾ।
ਗਲਤੀ ਗਲਤੀ ਰੱਖ ਲੈਂਦੇ ਆ।
ਹੈ
ਥੋੜਾ ਜਿਹਾ ਪਿੱਛੇ ਦੇਖੋ, ਪਿੱਛੇ ਕੈਮਰਾ ਲੱਗ ਰਿਹਾ।
ਉਹ ਕੋਈ ਗੱਲ ਨਹੀਂ, ਕਿੰਗ ਹੀ ਉਹਦਾ, ਕਿੰਗ ਆਪਣਾ ਬੰਦਾ, ਕੁਛ ਨਹੀਂ ਕਹਿੰਦਾ।
ਪੀਛੇ ਤੋਂ ਦੇਖੋ।
ਪਿੱਛੇ ਤੋਂ ਦੇਖੋ, ਲੈ ਰਹਿ ਗਿਆ ਪਿੱਛੇ ਉਹ ਰਿਹਾ ਨਹੀਂ ਦਿਸਿਆ। ਲੈ ਲਾ ਕੇ ਰੱਖ ਲਈਏ ਆਪਾਂ ਬਈ।
ਲਗੇ ਕੱਢਣ ਦਾ ਪ੍ਰੋਗਰਾਮ ਬਣਾਉਣੇ ਆ ਯਾਰ ਪਿੰਜਰੇ ਨਾ, ਥੋੜਾ ਜਿਹਾ ਨਰਮਾ ਨੁਰਮਾ ਜਿਹਾ ਪਿਆ।
ਹਾਂ
ਪਹਿਲਾਂ ਅਸੀਂ ਦੇਖਦੇ ਆਂ ਵੀ ਕੀ ਬਣਦਾ ਹੈਗਾ। ਨਰਮਾ ਨੁਰਮਾ ਚੱਕ ਕੇ ਸਾਰਾ ਖਿਲਾਰਨਾ ਪਊਗਾ।
ਠੀਕ ਹੈ, ਤੇ ਆਪਾਂ ਰੱਖਣੇ ਲਕੇ ਬਈ ਘਰੇ, ਲੱਕੇ ਸਾਰੇ ਲੈ ਜਾਂਗੇ।
ਲਗੇ ਲੱਕੇ ਨਾਲੇ ਵਧੀਆ ਖੁੱਲੇ ਫਿਰਦੇ ਰਿਹਾ ਕਰਨਗੇ ਯਾਰ, ਚੰਗੀ ਗੱਲ ਹੀ ਆ।
ਹੂੰ ਹਾਂ ਹਾਂ ਹਾਂ,
ਇੱਥੇ ਤਾਂ ਤੜੇ ਰਹਿੰਦੇ ਹੈਗੇ, ਉੱਥੇ ਖੁੱਲੇ ਖਾਲੇ ਰਿਹਾ ਕਰਨਗੇ ਤੇ ਵਧੀਆ ਬਣ ਜੂ ਗੱਲਬਾਤ ਜੀ।
ਬਸ ਲੈ ਚੱਲੀਏ।
ਦੇਖਦੇ ਆ, ਆਇਆ।
ਲਓ ਬਈ, ਕਰ ਦਈਏ ਨਰਮਾ ਪਰੇ ਤੇ ਕੱਢਦੇ ਆ ਪਿੰਜਰਾ, ਘਰੇ ਲੈ ਕੇ ਚੱਲਦੇ ਆ ਲੈ ਕੇ ਵਾਸਤੇ। ਤੇ ਜੋ ਤਾਂ ਮਾੜਾ ਖਿੱਚੀ ਮੰਜਾ ਸਾਈਡ ਤੇ।
ਹਾਏ ਚਾਚਾ,
ਹਾਂ, ਮੰਜਾ ਮੁੰਜਾ ਖਿੱਚਦੇ ਸਾਈਡ ਤੇ।
ਇਹ ਟੁੱਟਿਆ ਜਿਹਾ ਇਹੀ ਆ।
ਨਹੀਂ ਨਹੀਂ, ਇਹ ਨਹੀਂ, ਇਹ ਹੋਰ ਆ, ਉਹ ਅੱਡ ਪਿਆ ਉੱਥੇ ਟੁੱਟਿਆ ਤਾਂ। ਇਹ ਹੈ ਤੇ ਆਹ ਚੱਕ ਦਈਏ ਨਾ, ਆਹ ਨਰਮਾ ਆਪਾਂ ਉਰੇ ਨੂੰ ਕਰ ਦਾਂਗੇ, ਨਰਮਾ ਮਾੜਾ ਇੱਧਰ ਨੂੰ ਕਰ ਦਾਂਗੇ।
ਬਹੁਤ ਆ, ਬਹੁਤ ਆ, ਬਸ ਹੋ ਗਿਆ। ਕਰ ਦਈਏ ਚਾਚਾ।
ਹਾਂ, ਤੇ ਫਿਰ ਕੱਢਦੇ ਆ ਪਿੰਜਰਾ, ਆਪਾਂ ਵੱਡਾ ਲੈ ਕੇ ਆਉਣਾ ਵਾਲਾ,
ਤੇ ਆ ਛੋਟਾ ਲੈ ਕੇ ਆਣਾ ਰੇੜੀ ਲਿਆ, ਮੋਟਰਸਾਈਕਲ ਉੱਤੇ ਧਰ ਲਾਂਗੇ।
ਤੇ ਉਹ ਧਰ ਲਾਂਗੇ, ਕੋਈ ਚੱਕਰ ਨਹੀਂ। ਤੇ ਕਰ ਗਏ ਫਿਰ ਆਪਾਂ
ਟੋਕਰੀਆਂ ਹੀ ਲੱਗੀਆਂ ਲੱਗੀਆਂ
ਕਰ ਗਏ। ਹਾਂ, ਟੋਕਰੀਆਂ ਲੱਗ ਲਈਆਂ ਹੀ ਜਾਣੀਆਂ,
ਬਜੇ ਕਢਾ ਲਈ, ਦੋ ਵਜੇ ਮੈਨੂੰ ਦੇ ਦੇ।
ਬ ਬੱਚੇ ਰੈਡੀ। ਚੱਲ ਬਈ ਚੱਕੀਏ ਫਿਰ।
ਲੋ ਜੀ, ਆਪਾਂ ਨਰਮਾ ਕਰਤਾ ਸਾਈਡ ਤੇ,
ਲਓ ਬਈ, ਲੱਗ ਗਏ ਚੱਕਣ ਹੁਣ, ਤੇ ਕੰਮ ਰਹਿ ਜਮਾਂ ਹੀ ਥੋੜਾ ਜਿਹਾ ਬਸ, ਚੱਕ ਕੇ ਤੇ ਆ ਕੱਢਦੇ ਆ ਬਾਹਰ। ਥੱਕ ਬਹੁਤ ਜ਼ਿਆਦਾ ਗੁਜੋ ਤੱਕ।
ਆ ਪਿੰਜਰਾ ਚੱਕਣਾ ਜੀ ਆਪਾਂ, ਠੀਕ ਹੈ ਬਾਈ ਜੀ।
ਹਾਂ, ਉਹ ਚੱਕ ਲਈ, ਥੋੜਾ ਰਹਿ ਗਿਆ, ਫਿਰ ਦਿਖਾਉਣਾ ਤੁਹਾਨੂੰ।
ਚਲੋ ਫੇਰ ਦਿਖਾਉਣੇ ਮਿੱਤਰੋ।
ਲਓ ਬਈ ਮਿੱਤਰੋ, ਨਰਮਾ ਕਰਤਾ ਪਰੇ, ਗੇਟ ਖੋਲਤਾ, ਤੇ ਹੁਣ ਮਸ਼ਹੂਰ ਸੱਦਣ ਗਿਆ ਮਨਪ੍ਰੀਤ ਨੂੰ, ਤੇ ਕੱਢਦੇ ਆ ਬਾਹਰ ਪਿੰਜਰਾ ਆਹ ਵਾਲਾ। ਉਹ ਨਰਮ ਵਧੀਆ ਪਰੇ ਕਰਤਾ, ਲੰਘ ਜੂ ਤਾਂ ਨਾ। ਉਸ ਸੱਦ ਲਿਆ ਹੁੰਦੇ ਨੂੰ ਕਿਰਾ, ਘਰੇ ਬੈਠਾ ਮੈਨੂੰ ਤਾਂ ਫਿਰ ਵੇਹਣੇ ਕੀ ਬਣਦਾ। ਬਾ ਦੱਸ ਕੀ ਹੋ ਗਿਆ? ਲੈ ਵੀ ਕੱਢਤਾ ਪਿੰਜਰਾ ਬਾਹਰ।
ਲੋ ਜੀ,
ਗਲੀ 'ਚ ਕਬੂਤਰ ਰੱਖਣੇ, ਗਲੀ 'ਚ ਕਬੂਤਰ ਰੱਖਣੇ।
ਤੇ ਨਰਮਾ ਫੇਰ ਉੱਥੇ ਕਰਨਾ ਪਊ ਮੈਨੂੰ ਗਲੀ ਚ ਚਾਲੇ।
ਹਾਂ,
ਨਰਮਾ ਦੁਬਾਰੇ ਕਰਨਾ ਪਊ ਕਿ ਲੋੜ ਹੀ ਨਹੀਂ ਪੈਂਦੀ ਯਾਰ?
ਕੀ ਨਰਮਾ ਉਹ ਐ ਫਿਰ ਵਿਚਾਲੇ ਪਿਆ ਵਧ ਗਿਆ ਨਾ ਤਾਂ ਇਧਰੋਂ ਨਾਂਗਾ ਟਾਪਾ ਰਹਿਣਾ ਤੇ ਨਾ ਇਧਰੋਂ ਨਾਂਗਾ ਟਾਪਾ ਰਹਿਣਾ ਹੈ ਨਾ।
ਨਰਮਾ ਇਹਦਾ ਸਾਈਡ ਤੇ ਇੱਥੇ ਪਹਿਲਾਂ ਸੀਗਾ।
ਹੁਣ ਤਾਂ ਚੰਗਾ ਹੀ ਹੈ।
ਤੂੰ ਤਾਂ ਪਿਆਰ ਹੈ ਨਹੀਂ ਯਾਰ।
ਆਹ ਗੇਟ ਖੋਲ ਲਿਆ ਕਰੀ, ਆਹ ਗੇਟ ਖੋਲ ਲਿਆ ਕਰੀ।
ਹੈ ਇਹ ਗੇਟ ਨਾ ਖੋਲਣਾ, ਇਹ ਬੰਦ ਹੈ ਨਾ, ਤਾਂ ਕਰਕੇ ਇਹ ਲਾਉਣਾ ਪਊਗਾ, ਨਾਲ ਵੀ ਲਾਉਣੇ ਆ ਨਰਮਾ ਫਿਰ ਅਸੀਂ ਫੇਰ।
ਹਾਂ, ਕਰ ਦਈਏ ਫਿਰ। ਹਾਂ, ਲਓ ਬਈ, ਦੋ ਮਿੰਟ ਰੈਸਟ ਲੈਣ ਲੱਗ ਗਏ ਸੀ, ਨਰਮਾ ਵੀ ਕਰਤਾ ਜਮਾ ਸਾਈਡ ਤੇ ਲਾਦਾ ਜਿੱਥੋਂ ਪਹਿਲਾਂ ਚੱਕਿਆ ਸੀਗਾ। ਤੇ ਹੁਣ ਲੈ ਚੱਲਦੇ ਆ ਘਰੇ ਲੈ ਕੇ। ਠੀਕ ਹੈ, ਚੱਲ ਗਏ ਜੋਤ ਫਿਰ ਹੈ, ਲੈ ਕੇ ਚੱਲੀਏ ਫਿਰ ਆਪਾਂ।
ਚਲੋ ਜੀ, ਚਲੋ ਚਲੋ ਜੀ ਚਾਚਾ ਜੀ।
ਇੱਕ ਤਾਂ ਜਾਲੀ ਲਾਉਣੀ ਆਪਾਂ ਜੇ ਪਿੰਜਰੇ ਦੇ ਆ, ਦਿਖਾ ਦਿੰਨੇ ਆ ਕਿੱਥੇ ਲਾਉਣੀ।
ਥੱਲੇ ਬਿੱਲੀ ਬੁੱਲੀ ਤੋਂ।
ਲਾਉਣੀ ਪਿੰਜਰੇ ਦੀ ਆ, ਲਾਉਣੀ ਪਿੰਜਰੇ ਦੀ ਹੈ।
ਹਾਂ ਹਾਂ, ਬਿੱਲੀ ਬੁੱਲੀ ਤੋਂ ਚੱਕਰ ਹੈਗਾ।
ਹੋਰ ਤਾਂ ਨਹੀਂ ਕਿਤੇ ਲਾਉਣੀ?
ਨਾ ਨਾ, ਇਹ ਬਈ
ਇੰਨੀ ਨਹੀਂ ਲਾਉਣੀ ਮਿੱਤਰੋ, ਇੰਨੀ ਇੰਨੀ ਆ ਪੱਤੀ ਤੱਕ ਜਾਂ ਤੂੰ ਘੱਟ
ਇੰਨੀ ਲਾਉਣੀ ਆ, ਇਹ ਇੰਨੀ ਲਾਉਣੀ ਹੈਗੀ ਐ ਚਾਰ ਚਪੇਰੇ ਵਧ ਗਏ ਵੀ ਬਿੱਲੀ ਬੁੱਲੀ ਨਾ ਮੂੰਹ ਮਾ ਮਾਰੇ।
ਚਾਰ ਕਰੇ।
ਤੇ ਬਸ ਚੱਲਦੇ ਆਂ ਘਰੇ ਲੈ ਕੇ ਇਹਨੂੰ, ਕਰਦੇ ਆਂ ਸਾਫ ਸਫਾਈ ਜਾ ਕੇ ਇਹਦੀ, ਫੇਰ ਛੱਡਾਂਗੇ ਇਲਾਕੇ 'ਚ। ਲਓ ਬਈ, ਪਿੰਜਰਾ ਲਿਆਂਦਾ ਘਰੇ ਤੇ ਹੁਣ ਕਰਦੇ ਆਂ ਜਾਲੀ ਲਾਉਣੀ ਆ ਉਹਦੇ, ਠੀਕ ਹੈ। ਜਾਲੀ ਜੂਲੀ ਤਾਰ ਭਾਲ ਲਈਏ ਤਾਂ ਤੋਂ, ਤਾਰ ਤੂਰ ਭਾਲ ਕੇ ਤੇ ਜਾਲੀ ਲਾ ਦਈਏ ਉਹਦੇ, ਤੇ ਕਬੂਤਰ ਲਿਆਵਾਂ ਇੱਕ ਅੱਧਾ ਦਿਨ ਠਹਿਰ ਕੇ, ਠੀਕ ਹੈ। ਕੁਛ ਕੁ ਮਜਬੂਰੀਆਂ ਉਹਦੇ ਕਾਰਨ ਇੱਥੇ ਤਾਰ ਤੂਰ ਭਾਲ ਕੇ ਬੰਨਣ ਨੂੰ ਯਾਰ, ਤਾਰ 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 ਨਾਲੇ ਕਰਾਂਗੇ ਸਾਫ ਸਫਾਈ ਉਹਦੀ ਪਿੰਜਰੇ ਦੀ, ਵਧੀਆ ਸਾਫ ਸਫਾਈ ਕਰਕੇ ਸੈੱਟ ਕਰਕੇ ਧਰ ਦਿਆਂਗੇ। ਮੁੜ ਕੇ ਲੈ ਕੇ ਜਿਹੜੇ ਉੱਧਰ ਹੈ ਆਪਾਂ ਸਾਰੇ ਚੱਕ ਲਿਆਵਾਂਗੇ। ਚਲੋ ਤਾਰ ਭਾ ਲਈਏ ਕਰਾਂ ਫਿਰ। ਲਓ ਬਈ, ਪਹਿਲਾਂ ਆਪਾਂ ਚੱਕ ਲਈ ਸਮਾਨ ਸਾਰਾ ਬਈ ਤੇ ਸੈਟਿੰਗ ਕਰ ਲਈਏ ਪਹਿਲਾਂ ਵੀ ਕਿੱਥੇ ਧਰਨਾ ਪਿੰਜਰਾ ਆਪਣਾ, ਉਸ ਹਿਸਾਬ ਨਾਲ ਸੈਟਿੰਗ ਕਰ ਲਈਏ।
ਆ ਚੱਕ ਲਈਏ ਬਈ।
ਇੱਥੇ ਆ ਡਰਮ ਵੀ ਚੱਕ ਲਾਂਗੇ ਨਾ ਤੇਲ ਵਾਲਾ, ਥੋੜਾ ਹੀ ਤੇਲ ਚ ਬਾਹਲਾ ਤਾਂ ਹੈ ਨਹੀਂ।
ਓ ਮਾਈ ਗॉड, ਚੱਕ ਲਾਂਗੇ, ਚੱਕ ਲਾਂਗੇ।
ਤੇ ਆ ਵੀ ਚੱਕ ਲਓ ਜੋਤ।
ਪੀਪਾ
ਹਾਂ, ਇੱਥੇ ਸੈਟਿੰਗ ਕਰ ਥਾਂ ਵਿਹਲਾ ਕਰ ਲਈਏ ਕਰਾਂ ਤੇ ਪਿੰਜਰਾ ਕਰ ਦਈਏ ਸੈੱਟ, ਤੇ ਤੁਹਾਨੂੰ ਫੇਰ ਦਿਖਾਉਣੇ ਆਗੇ। ਲਓ ਬਈ, ਚੱਕਦੀਆਂ ਬੋਰੀਆਂ ਬਾਰੀਆਂ, ਥਾਂ ਵਧੀਆ ਖੁੱਲ ਗਿਆ ਨਾ ਜੋਤ, ਸਹੀ ਹੈ, ਓਕੇ ਰਿਪੋਰਟ ਹੈ, ਕਰਕੇ ਸੈੱਟ ਇਹਨੂੰ ਆਪਾਂ ਆਇਆ ਫਿਰ ਉਤਰਨੇ ਬੂ ਉੱਤੇ ਬਹਿ ਕੇ ਤਾਂ ਹੁੰਦਾ ਨਹੀਂ ਕੋਈ ਹੈ।
ਜਮਾ ਖੁੱਲ ਗਿਆ, ਜਮਾ ਜਮਾ। ਚੱਲ ਉਤਰਨਾ ਬੂ, ਚੱਲ ਬਈ ਮਿਲਦੇ ਆ ਬਾਈ ਬਾਅਦ ਚ ਖੁੱਡਾ ਧਰ ਕੇ।
ਚੱਲ ਫਿਰ ਚੱਕ ਕੇ ਫੇਰ ਦਿਖਾਉਣੇ ਆ। ਲਓ ਬਈ, ਜਾਲੀ ਲਾਤੀ, ਕਰਤੀ ਓਕੇ ਰਿਪੋਰਟ, ਤੇ ਮਗਰ ਲਾਵਾਂਗੇ ਗੱਟਾ ਇਹਦੇ ਵੱਢ ਕੇ। ਊਂ ਤਾਂ ਲੋੜ ਨਹੀਂ ਸੀ, ਬਿੱਲੀ ਦੇ ਕਾਰ ਨਹੀਂ ਲਾਉਣੇ ਪੈਂਦੇ ਯਾਰ, ਜਾਲੀ ਫਿਰ ਹੈ ਨਹੀਂ, ਮਗਰ ਸਾਰਾ ਗੱਟੇ ਨਾਲ ਕਵਰ ਕਰ ਦਿਆਂਗੇ।
ਅੱਗੇ ਵੀ ਗੱਟਾ, ਅੱਗੇ ਵੀ ਗੱਟਾ ਲਾ ਦਾਂਗੇ।
ਤੇ ਅੱਗੇ ਥੋੜੀ ਜਾਲੀ ਪਈ ਆ, ਜਿੰਨੀ ਕੁ ਜਾਲੀ ਲੱਗ ਗਈ ਉਨੀ ਕੁ ਲਾ ਦਾਂਗੇ।
ਉਹ ਲਾ ਆ ਪਈ ਹੈ ਜਾਲੀ
ਆਹ ਮੁਰਗਾ ਜਾਲੀ ਪਈ ਆ ਤੇ ਬਾਕੀ ਫਿਰ ਗੱਟਾ ਹੀ ਕਰਨਾ ਪਊ, ਹੱਲ ਹੋ ਗਈ। ਇੱਕ ਪਾਸੇ ਤਾਂ ਕੰਧ ਹੀ ਹੈ, ਤੁਹਾਨੂੰ ਪਤਾ ਹੀ ਹੈ। ਹੁਣ ਇੱਥੇ ਆਪਾਂ ਬਰੀਡ ਤਿਆਰ ਕਰਾਂਗੇ ਲਾਕਿਆਂ ਦੀ, ਲਾਕੇ ਵਾਹ ਫਿਰ ਤੁਹਾਨੂੰ ਫਿਰ ਦਿਆ ਕਰਾਂਗੇ, ਗਿਫਟ ਕਰਾਂਗੇ ਸਾਰਿਆਂ ਨੂੰ ਲਾਕੇ।
ਵਿੱਚ ਆਪਾਂ ਬੱਲਬ ਲਾਉਣਾ ਕੋਲੇ ਸ਼- ਉਹ ਆ ਬੋਰਡ ਉੱਤੇ ਆ, ਉੱਤੇ ਆ ਸਾਡੇ।
ਬੱਲਬ ਆ ਹੈਗਾ, ਹਾਂ ਸਭ ਕੁਛ ਇੱਥੇ ਆ, ਉੱਤੇ ਹੀ ਆ ਬੱਲਬ, ਠੀਕ ਹੈ। ਤੇ ਹੁਣ ਆਪਾਂ ਮਗਰ ਗੱਟਾ ਲਾਈਏ, ਠੀਕ ਹੈ।
ਲਓ ਜੀ ਗੱਟਾ ਲਾਓ,
ਤੇ ਪਹਿਲਾਂ ਇੱਥੇ ਲਾ ਦਈਏ, ਥੋੜਾ ਸਣ ਰਹਿ ਗਿਆ ਨਾ ਵੀ ਇੱਥੋਂ ਕੀ ਬਿੱਲੀ ਬੁੱਲੀ ਪਹੁੰਚਾ ਨਾ, ਮਤਲਬ ਪੈਠੀ ਪੁੱਠੀ ਮਾਰ ਜੇ ਕਿਤੇ ਹੈ।
ਆ ਲਾ ਦਿੰਦੇ ਆ। ਕੱਟ ਗਏ ਨੂੰ, ਕੱਟ ਗਿਆ ਜਾਲੀ।
ਬਸ ਕਰਦੇ ਚੱਲ ਫਿਰ।
ਚਲੋ ਜੀ।
ਲੋ ਬਈ ਮਿੱਤਰੋ, ਤੇ ਆਹ ਬਈ ਮੂਹਰਲੀ ਜਾਲੀ ਜੀ ਵੀ ਲਾਤੀ, ਮੁਰਗਾ ਜਾਲੀ ਹੁੰਦੀ ਰਿਆ ਵਾਲੀ ਆ। ਤੇ ਮਗਰ ਲਾਂ ਗੱਟਾ ਕੱਟ ਕੇ ਹੁਣ ਖੱਟਾ ਕਰ ਲਾਵਾਂ, ਖੱਟਾ ਆ ਲਾਵਾਂ ਮਗਰ ਇਸ ਥਾਂ ਤੇ,
ਖੱਟਾ ਚਾਚਾ ਲਾ ਖੱਟਾ ਖੱਟਾ ਐ ਮਿੱਤਰੋ, ਇਹਨੂੰ ਇੱਥੋਂ ਕੱਟ ਲਾਂਗੇ, ਇੱਥੋਂ ਕੱਟ ਲਾਂਗੇ, ਦੋਨਾਂ ਪਾਸੇ ਕੱਟ ਕੇ ਫਿਰ ਲਾਵਾਂਗੇ।
ਇਹਨੂੰ ਵੱਢ ਕੇ ਲਾਵਾਂਗੇ ਸਾਰਾ, ਵੱਢ ਕੇ ਨਾ ਦੋਨਾਂ ਪਾਸੇ ਕੱਟ ਕੇ ਤੇ ਫੇਰ ਸਿਉਂਦਾ ਇਹਨੂੰ ਆਪਾਂ।
ਐ
ਫੇਰ ਲਗਭਗ ਸਾਰਾ ਕੰਪਲੀਟ ਆ, ਫੇਰ ਲਿਆ ਕੇ ਆਪਣੇ ਇਲਾਕੇ ਛੱਡਣੀ ਆ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਠੱਲਾਂ ਦਾ ਕੰਮ ਵੀ ਆਪਾਂ ਸਟਾਰਟ ਕਰਨਾਗਾ, ਠੀਕ ਹੈ। ਲਿਆਵਾਂਗੇ ਮਸ਼ੀਨਾਂ ਵਿੱਚ, ਉਹਨਾਂ ਠੱਲਾਂ ਬਣਾਇਆ ਕਰਾਂਗੇ ਕਬੂਤਰਾਂ ਦੀ ਸਾਰਿਆਂ ਦੀਆਂ, ਤੁਹਾਨੂੰ ਫੇਰ ਦੱਸਾਂਗੇ, ਠੀਕ ਹੈ।
ਥੱਲਾ ਮੈਨੂੰ ਦੇ ਦੀ ਬਾਈ ਦਸ ਕੁ।
ਹਾਂ ਲਓ ਬਈ, ਕਰੋ ਚੈੱਕ ਆਪਣਾ ਵਰਕ ਆਪਾਂ ਬਹੁਤ ਤਕੜਾ ਕਰਿਆ ਇੱਧਰ ਗੱਟਾ ਲਾਤਾ ਮਗਰ ਬਹੁਤ ਤਕੜਾ।
ਮੈਨੂੰ ਵੀ ਚੈੱਕ ਕਰ ਲੋ।
ਹਾਂ, ਤੈਨੂੰ ਚੈੱਕ ਕਰਾਵਾਂਗੇ, ਖੜ ਜਾ ਕਰਾਂ। ਲਓ ਬਈ, ਓਕੇ ਰਿਪੋਰਟ ਹੈ।
ਬਸ ਹੁਣ ਮਿੱਤਰ ਇਹਦੇ ਅੰਦਰ ਇੱਟ- ਉਹ ਇੱਟਾਂ ਰਹਿ ਗਈਆਂ ਧਰਨ ਵਾਲੀਆਂ ਤੇ ਮਿੱਟੀ ਰਹਿ ਗਈ ਵਿੱਚ।
ਅੱਛਾ, ਹੋਰ ਹੋਰ ਦੱਸ ਦੇ।
ਬਸ। ਬਸ ਤੇ ਇੱਕ ਰਹਿ ਗਈ ਕਬੂਤਰ ਬਸ।
ਹੋਰ ਉਦੋਂ ਬਾਅਦ ਚ?
ਉਦੋਂ ਬਾਅਦ ਬਸ ਦੋ ਦਿਨ ਵਿੱਚ ਰੱਖਾਂਗੇ, ਬਾਅਦ ਚ ਛੱਡ ਦਿਆ ਕਰਾਂਗੇ, ਖੇਡੀ ਜਾਣਗੇ।
ਅੱਛਾ, ਹੋਰ?
ਹੋਰ।
ਲਓ ਬਈ, ਕਰਤਾ ਓਕੇ ਰਿਪੋਰਟ।
ਅੱਜ ਵੀਡੀਓ ਅਪਲੋਡ ਕਰਾਂਗੇ।
ਤੇ ਅੱਜ ਨਹੀਂ ਵੀਡੀਓ ਤੜਕੇ ਆਊਗੀ, ਹਜੇ ਤਾਂ ਵੀਡੀਓ ਰਹਿੰਦੀ ਵੀ ਅੱਜ ਕੀ ਪਤਾ ਜਾਣਾ ਸੀ ਕਿਸੇ ਪਾਸੇ ਰਾਤ ਨੂੰ, ਉਹ ਵੀ ਤੁਹਾਨੂੰ ਦਿਖਾ ਦਈਏ ਸ਼ੂਟ ਕਰਕੇ ਹੈਂ।
ਤੜਕੇ ਆਊਗੀ।
ਤੇ ਬਾਕੀ ਫਿਰ ਦਿਖਾਉਣੇ ਹੁਣ ਨਹਾ ਨੂੰ ਲਈ ਕਰਾਉਣਾ, ਫਰੈਸ਼ ਹੋਈਏ ਫੇਰ ਵਹਿਣੇ ਹੈਗੇ।
ਕਿੰਨੇ ਕਰੀ ਨਾ ਹੈਗਾ ਏ।
ਹੂੰ। ਲਓ ਬਈ, ਲਗਭਗ ਤੁਹਾਨੂੰ ਪਤਾ ਹੀ ਹੈ ਕੰਮ ਆਪਣਾ ਹੋ ਗਿਆ ਕੰਪਲੀਟ, ਠੀਕ ਹੈ ਵੀ ਸਾਰਾ ਹੀ ਕੰਪਲੀਟ ਹੋ ਗਿਆ ਮਤਲਬ ਵੀ ਇਹਦਾ ਪਿੰਜਰੇ ਵਾਲਾ। ਤੇ ਹੁਣ ਕਬੂਤਰ ਛੱਡਾਂ ਕਰਾਂਗੇ ਇਹ ਆਪਾਂ ਲਾਹੇ, ਤੁਹਾਨੂੰ ਮੈਂ ਵਾਰ-ਵਾਰ ਦੱਸ ਦਿੱਤਾ। ਤੇ ਗੱਲ ਇਹ ਆ ਵੀ ਹਜੇ ਦੋ ਤਿੰਨ ਦਿਨ ਹੀ ਛੱਡਦੇ ਅਜੇ। ਤੇ ਬਸ ਇੱਕ ਵੀਡੀਓ ਆਪਣੀ ਤਾਂ ਰੋਜ਼ ਨਹੀਂ ਪੈਂਦੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੈਗਾ ਵੀ ਉਹ ਚੱਕਰ ਆ ਬਈ ਯਾਰ, ਠੀਕ ਹੈ, ਚੈਨਲ ਦਾ ਸੀਗਾ, ਚੈਨਲ ਮੋਨੀਟਾਈਜ਼ ਨਹੀਂ ਹੋਇਆ ਸੀ, ਹੋਇਆ ਹਜੇ ਵੀ ਨਹੀਂ। ਮੈਂ ਤਾਂ ਦਸ ਦਿਨ ਹੋਏ ਵੀਡੀਓ ਪਾ ਦਿੰਦੇ ਆ, ਕੀ ਪਤਾ ਵੀ ਤੜਕੇ ਨੂੰ ਹੋ ਜੇ ਆਪਣਾ, ਐ ਨਹੀਂ ਪਤਾ ਤੜਕੇ ਨਾ ਹੋਏ ਤਾਂ ਪਰਸੋਂ ਨੂੰ ਹੋ ਜੇ। ਹੁਣ ਚੈਨਲ ਹੋ ਜੂਗਾ ਮੋਨੀਟਾਈਜ਼ ਆਪਣਾ, ਠੀਕ ਹੈ, ਫਿਰ ਆਪਣੀਆਂ ਰੋਜ਼ ਡੇਲੀ ਵੀਡੀਓ ਆਇਆ ਕਰਨਗੇ ਚੈਨਲ ਤੇ, YouTube ਦੇ ਉੱਤੇ। ਓਕੇ, ਬਸ ਇਹੀ ਸੀ। ਚਲੋ ਲੈ ਕੇ ਛੱਡੇ, ਤੁਹਾਨੂੰ ਉਹ ਵੀ ਦਿਖਾਵਾਂ ਅੱਗੇ ਕੀ ਬਣਦਾ ਕੀ ਨਹੀਂ ਬਣਦਾ। ਤੇ ਬਸ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੋਂ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ।